ਹਾਂਜੀ ਬਾਬਿਓ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? I hope ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਦੋਸਤੋ, ਸਭ ਤੋਂ ਪਹਿਲਾਂ ਤਾਂ ਮੈਂ ਸਵਾਗਤ ਕਰਦਾ ਵਾਂ ਤੁਹਾਡਾ ਅੱਜ ਦੇ ਇਸ ਛੋਟੇ ਜਿਹੇ ਬਲੌਗ ਦੇ ਵਿੱਚ। ਤੇ ਦੋਸਤੋ, ਅੱਜ ਵੀਰਵਾਰ ਸੀਗਾ, ਇਸ ਕਰਕੇ ਮੈਂ ਆਇਆ ਹੋਇਆ ਸੀਗਾ ਜੀ ਆਪਣੇ ਬੇਟੇ ਦੇ ਨਾਲ ਦਰਬਾਰ ਤੇ ਇੱਥੇ ਮੱਥਾ ਟੇਕਣ। ਤੇ ਤੁਸੀਂ ਵੀ ਟੇਕੋ ਸਰਕਾਰਾਂ ਦੇ ਮੱਥਾ ਔਰ ਜੈ ਮਸਤਾਂ ਦੀ ਬੋਲਿਓ। ਤੇ ਇੱਥੇ ਬਹੁਤ ਵਧੀਆ ਮਾਹੌਲ ਸੀਗਾ ਔਰ ਬਹੁਤ ਹੀ ਸ਼ਾਂਤੀ ਵਾਲੀ ਜਗ੍ਹਾ ਵਾ ਔਰ ਮੈਨੂੰ ਇੱਥੇ ਆ ਕੇ ਬਹੁਤ ਹੀ ਵਧੀਆ ਲੱਗਦਾ ਵਾ। ਇੱਥੇ ਆਵਾਂ ਚਾਹੇ ਹੋਰ ਵੀ ਜਿੰਨੇ ਵੀ ਆਪਣੀਆਂ ਸਰਕਾਰਾਂ ਦੇ ਦਰਬਾਰ ਆ, ਉੱਥੇ ਜਾ ਕੇ ਹਰ ਥਾਂ ਜਾ ਕੇ ਸਕੂਨ ਹੀ ਮਿਲਦਾ ਵਾ। ਔਰ ਇਹ ਜਗ੍ਹਾ ਹੁਣ ਬਦਲ ਦਿੱਤੀ ਗਈ ਹੈ, ਪਹਿਲਾਂ ਇੱਥੇ ਕਾਨਿਆਂ ਦੀ ਜਗ੍ਹਾ ਹੁੰਦੀ ਹੁੰਦੀ ਸੀਗੀ। ਤੇ ਤੁਸੀਂ ਸਾਹਮਣੇ ਦੇਖ ਸਕਦੇ ਹੋ, ਉੱਥੇ ਵੀ ਸਾਹਮਣੇ ਪੀਰਾਂ ਦੀ ਜਗ੍ਹਾ ਵਾ। ਇਹ ਬਹੁਤ ਹੀ ਡਾਢੇ ਪੀਰ ਆ ਔਰ ਬਹੁਤ ਹੀ ਪੁਰਾਣੀ ਜਗ੍ਹਾ ਵਾ ਇੱਥੇ। ਤੇ ਇਹ ਸਾਡੇ ਘਰ ਤੋਂ I think ਦੋ ਤਿੰਨ ਮਿੰਟ ਦਾ ਰਸਤਾ ਵਾ। ਇੱਥੇ ਆਏ ਹੋਏ ਸੀਗੇ ਕਿਉਂਕਿ ਮੇਰਾ ਬੇਟਾ ਜਿੱਦ ਕਰ ਰਿਹਾ ਸੀਗਾ ਘੁੰਮੀ ਕਰਨ ਲਈ ਕਿ ਮੈਂ ਘੁੰਮਣ ਜਾਣਾ ਵਾ, ਇਸ ਕਰਕੇ ਮੈਂ ਉਹਨੂੰ ਇੱਧਰ ਘੁਮਾਉਣ ਲੈ ਕੇ ਲੈ ਕੇ ਆ ਗਿਆ ਹੋਇਆ ਸੀ। ਤੇ ਹੁਣ ਤੁਸੀਂ ਦੇਖ ਸਕਦੇ ਹੋ, ਅਸੀਂ ਮੱਥਾ ਮੁੱਥਾ ਟੇਕ ਲਿਆ ਸੀਗਾ ਔਰ ਮੇਰਾ ਬੇਟਾ ਜਿੱਦ ਕਰ ਰਿਹਾ ਸੀਗਾ ਕਿ ਹੁਣ ਚੱਲੀਏ ਘਰ ਨੂੰ। ਤੇ ਬਾਕੀ ਦੋਸਤੋ, ਤੁਸੀਂ ਵੀ ਦੱਸਿਓ ਤੁਹਾਨੂੰ ਇਹ ਜਗ੍ਹਾ ਕਿੱਦਾਂ ਦੀ ਲੱਗੀ ਔਰ ਕਿੱਦਾਂ ਦੀ ਨਹੀਂ ਲੱਗੀ। ਬਾਕੀ ਅੱਜ ਦਾ ਬਲੌਗ ਬਲੌਗ ਤਾਂ ਮੈਂ ਸੋਰੀ ਮੈਂ ਤੁਹਾਨੂੰ ਫੇਰ ਕਹਿ ਰਿਹਾ, ਅੱਜ ਦਾ ਕੋਈ ਇਹ ਬਲੌਗ ਨਹੀਂ ਹੈਗਾ, ਇਹ ਸਿਰਫ ਇੱਕ ਤੁਹਾਨੂੰ ਦੱਸਣ ਲਈ ਮੈਂ ਵੀਡੀਓ ਪਾਈ ਹੈ। ਬਾਕੀ ਅੱਜ ਦਾ ਮੈਂ ਇੱਥੇ ਹੀ ਇਹ ਵੀਡੀਓ ਖਤਮ ਕਰਦਾ ਵਾਂ। ਬਹੁਤ ਬਹੁਤ ਧੰਨਵਾਦ ਤੁਹਾਡਾ ਔਰ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੈ ਮਸਤਾਂ ਦੀ।